ਤੇ ਅਸਮਾਨੀ ਬਿਜਲੀ ਡਿੱਗਣ ਨਾਲ ਜੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਏ ਸੀ ਸੀਗੇ, ਇਨਵਰਟਰ ਸੀਗਾ ਜੀ, ਕੈਮਰੇ ਸੀਗੇ ਜੀ, ਐਲ ਸੀ ਡੀ, ਕੋਈ ਵੀ ਸਮਾਨ ਨਹੀਂ, ਮਤਲਬ ਵੀ ਕੋਈ ਪੱਖੇ ਨਹੀਂ ਬਚੇ।
ਕੁਦਰਤੀ ਜਿਹੜੀ ਅਸਮਾਨੀ ਬਿਜਲੀ ਹੈਗੀ ਆ, ਉਹ ਡਿੱਗ ਪਈ, ਛੱਤ ਟੈਂਕੀ ਦੀ ਛੱਤ ਦੇ ਉੱਪਰ ਡਿੱਗੀ ਆ।
ਤੇ ਅਸਮਾਨੀ ਬਿਜਲੀ ਡਿੱਗਣ ਨਾਲ ਜੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਕੀ ਗੱਲ ਹੋਈ?
ਏ ਸੀ ਸੀਗੇ, ਇਨਵਰਟਰ ਸੀਗਾ ਜੀ, ਕੈਮਰੇ ਸੀਗੇ ਜੀ, ਐਲ ਸੀ ਡੀ, ਕੋਈ ਵੀ ਸਮਾਨ ਨਹੀਂ, ਮਤਲਬ ਵੀ ਕੋਈ ਪੱਖੇ ਨਹੀਂ ਬਚੇ। ਉੱਪਰੋਂ ਡਿੱਗੀ ਆ ਜੀ, ਥੱਲੇ ਆ ਗਈ ਕੋਠੀ ਦੇ ਵਿੱਚ।
ਅੱਛਾ ਅੱਛਾ, ਕੋਠੀ ਦੀ ਛੱਤ ਤੇ ਡਿੱਗੀ ਉੱਪਰ?
ਹਾਂ ਹਾਂ, ਛੱਤ ਤੇ ਡਿੱਗੀ ਆ ਜੀ, ਛੱਤ ਵਿੱਚ ਦੀ ਟੱਪ ਕੇ ਥੱਲੇ ਆ ਕੇ ਫਿਰ ਉੱਥੋਂ ਦੀ ਮੂਰਾ ਕੱਢ ਕੇ ਚਲੀ ਗਈ। ਬਸ ਜਾਨੀ ਨੁਕਸਾਨ ਤੋਂ ਬਚ ਗਈ ਜੀ। ਤੇ ਹੋਰ ਕੋਈ ਬਿਜਲੀ ਦਾ ਕੁਛ ਨਹੀਂ ਬਚਿਆ, ਨਾ ਕੋਈ ਮੀਟਰ, ਨਾ ਮੂਟਰ, ਨਾ ਕੋਈ ਏ ਸੀ ਜੀ, ਨਾ ਕੋਈ ਫਰਿੱਜ, ਨਾ ਕੋਈ ਇਨਵਰਟਰ, ਸਾਰਾ ਨੁਕਸਾਨ ਹੋ ਗਿਆ ਜੀ। ਇਹ ਪੌਣੇ ਕੁ ਦੋ ਦਾ ਟਾਈਮ ਹੋਊਗਾ ਜੀ ਰਾਤ ਨੂੰ।
ਹੂੰ ਤੇ ਮੀਟਰ ਵਗੈਰਾ ਵੀ ਸੜ ਗਿਆ ਹੋਰ?
ਮੀਟਰ ਵੀ ਸੜ ਗਿਆ ਜੀ, ਕੋਈ ਚੀਜ਼ ਨਹੀਂ ਬਚੀ ਬਿਜਲੀ ਦੀ ਤਾਂ ਜੀ, ਸਾਰੀ ਜਿੰਨੀ ਵੀ ਘਰੇ ਸੀਗੀ, ਮੀਟਰ ਵੀ ਸੜ ਗਿਆ ਜੀ। ਪਾਸੇ ਵਾਲਿਆਂ ਦੇ ਵੀ ਹੋਏ ਆ ਜੀ, ਜਿਵੇਂ ਸਰਪੰਚਾਂ ਦਾ ਜੀ, ਇੱਧਰ ਨਾਲ ਜਿੰਨੇ ਆਂਢੀ ਗੁਆਂਢੀ ਸੀਗੇ ਸਾਰਿਆਂ ਦੇ, ਕਿਸੇ ਦੇ ਕੈਮਰੇ ਸੜ ਗਏ, ਕਿਸੇ ਦੇ ਪੱਖੇ ਸੜ ਗਏ, ਕਿਸੇ ਦੀ ਫਰਿੱਜ, ਮਤਲਬ ਪਾਸੇ ਆਸੇ ਵਾਲਿਆਂ ਦਾ ਵੀ ਸਾਰਿਆਂ ਦਾ ਨੁਕਸਾਨ ਹੋਇਆ ਜੀ।
ਸਾਡੇ ਪਿੰਡ ਅ, ਅ, ਅਮਰ ਸਿੰਘ ਸਨ of major Singh ਆਪਣੇ ਘਰ ਦੇ ਨਜ਼ਦੀਕ ਹੀ ਹੈ ਜੀ, ਤੇ ਕੁਦਰਤੀ ਜਿਹੜੀ ਅਸਮਾਨੀ ਬਿਜਲੀ ਹੈਗੀ ਆ, ਉਹ ਡਿੱਗ ਪਈ, ਛੱਤ ਟੈਂਕੀ ਦੀ ਛੱਤ ਦੇ ਉੱਪਰ ਡਿੱਗੀ ਆ ਤੇ ਟੈਂਕੀ ਦੀ ਛੱਤ ਪਾੜ ਕੇ ਬਿਜਲੀ ਥੱਲੇ ਮਕਾਨ ਦੇ ਵਿੱਚ ਵੀ ਆ ਗਈ। ਬਸ ਇੱਕ ਜਾਨੀ ਨੁਕਸਾਨ ਹੀ ਨਹੀਂ ਹੋਇਆ ਤੇ ਹੋਰ ਕੋਈ ਵੀ ਸਮਾਨ ਘਰ ਦਾ ਨਹੀਂ ਬਚਿਆ। ਘਰ ਦੇ ਜੋ ਵੀ ਫਰਿੱਜ ਸੀ, ਟੀ ਵੀ ਸੀ, ਦੋ ਏ ਸੀ ਸੀ, ਮੋਬਾਇਲ, ਕੈਮਰੇ, ਹਰ ਇੱਕ ਚੀਜ਼ ਹੀ ਸੜ ਗਈ ਜੀ, ਮੀਟਰ ਤੱਕ ਵੀ ਸੜ ਗਿਆ। ਤੇ ਅਮ, ਖੜਕਾ ਇੰਨਾ ਭਿਆਨਕ ਸੀ ਕਿ ਆਂਢੀ ਗੁਆਂਢੀ ਵੀ ਬਹੁਤ ਘਬਰਾ ਗਏ ਸੀਗੇ। ਤੇ ਜਦੋਂ ਅਸੀਂ ਸੁਬਾਹ ਆ ਕੇ ਵੇਖਿਆ ਤੇ ਕੋਠੀ ਦੇ ਵਿੱਚ ਉਦੋਂ ਵੀ ਧੂੰਆਂ ਵਗੈਰਾ ਬਹੁਤ ਆ ਰਿਹਾ ਸੀਗਾ ਤੇ ਅੰਦਰ ਵੀ ਵੜਨਾ ਵੀ ਮੁਸ਼ਕਲ ਹੋਇਆ ਪਿਆ ਸੀਗਾ। ਨੁਕਸਾਨ ਇਹਨਾਂ ਦਾ ਜੀ ਤਿੰਨ ਲੱਖ ਤੋਂ ਉੱਪਰ ਹੀ ਹੋਣਾ, ਘੱਟ ਨੀ ਗਾ, ਕਿਉਂਕਿ ਕੋਠੀ ਹੈਗੀ ਹੈਗੀ ਡਬਲ ਸਟੋਰੀ ਹੈਗੀ ਸੀਗੀ, ਸਮਾਨ ਬਹੁਤ ਜ਼ਿਆਦਾ ਸੀਗਾ ਜੀ ਵਿੱਚ ਤੇ ਸਾਰੀ ਫਿਟਿੰਗ ਵਗੈਰਾ ਬਹੁਤ ਵਧੀਆ ਵਧੀਆ ਚੀਜ਼ਾਂ ਲੱਗੀਆਂ ਸੀ, ਵਿਚਾਰਿਆਂ ਦਾ ਸਾਰੇ ਸੜ ਕੇ ਸੁਆਹ ਹੋ ਗਿਆ ਜੀ। ਸਰਕਾਰੀ ਨੂੰ ਸੂਚਨਾ ਦਿੱਤੀ ਹੈ ਜੀ, ਹੁਣ ਸਾ- ਅਸੀਂ ਜਾਵਾਂਗੇ ਜੀ, ਐਸਡੀਐਮ ਕੋਲੇ ਵੀ ਜਾਵਾਂਗੇ, ਡੀਸੀ ਦਫ਼ਤਰ ਵੀ ਜਾਵਾਂਗੇ ਵੀ ਵੀ ਕੋਈ ਇਹਨਾਂ ਦੀ ਪਰਿਵਾਰ ਦੀ ਕੋਈ ਹੈਲਪ ਹੋ ਸਕੇ ਜੀ।
ਤੇ ਮੀਟਰ ਵਗੈਰਾ ਵੀ?
ਹਾਂਜੀ, ਮੀਟਰ ਵੀ ਬਿਲਕੁਲ ਹੀ ਸੜ ਗਿਆ ਜੀ, ਮੀਟਰ ਵੀ।